ਲਓ ਸੰਗਤ ਜੀ, ਅੱਜ ਆਰੰਭਤਾ ਕਰਨੀ ਆਪਾਂ ਬਾਬੇ ਬਕਾਲੇ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਦੌਰੇ ਦੀ ਯਾਤਰਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਮੱਖਣ ਸ਼ਾਹ ਜੀ ਵੀ ਹਨ, ਲਬਾਣਾ ਜੀ, ਬੇਅੰਤ ਸੰਗਤਾਂ ਹਨ ਨਾਲ। ਤੇ ਇੱਛਾ ਜ਼ਾਹਰ ਕਰਦੇ ਆ ਮੱਖਣ ਸ਼ਾਹ ਲਬਾਣਾ ਜੀ ਕਿ ਮਹਾਰਾਜ ਜੀ, ਤੁਹਾਡੇ ਵੱਡਿਆਂ ਦਾ ਜਿਹੜਾ ਅਸਥਾਨ ਹੈ, ਉਸ ਸਥਾਨ ਦੇ ਉੱਤੇ ਆਪਾਂ ਦਰਸ਼ਨ ਕਰਕੇ ਆਈਏ। ਸਤਿਗੁਰੂ ਜੀ ਆਖਣ ਲੱਗੇ, ਚਲੋ ਤੁਸੀਂ ਜਾਣਾ ਤੇ ਅਸੀਂ ਵੀ ਕਰ ਆਵਾਂਗੇ। ਪੱਚੀ ਸਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਰਹੇ ਨੇ ਤੇ ਪਰ ਗੁਰੂ ਸਾਹਿਬ ਜੀ ਨਹੀਂ ਗਏ। ਇੱਛਾ ਮੱਖਣ ਸ਼ਾਹ ਜੀ ਨੇ ਜ਼ਾਹਰ ਕੀਤੀ ਤੇ ਸਤਿਗੁਰੂ ਜੀ ਵੀ ਨਾਲ ਚੱਲ ਪਏ। ਜਦੋਂ ਅੰਮ੍ਰਿਤਸਰ ਸਾਹਿਬ ਪਹੁੰਚਦੇ ਆ ਤੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਆ ਉੱਥੋਂ ਦੇ ਪ੍ਰਬੰਧਕਾਂ ਨੂੰ, ਜਿਹੜੇ ਉਸ ਸਮੇਂ ਦੇ ਪ੍ਰਬੰਧਕ ਸਨ, ਮਸੰਦ ਸਨ, ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਵਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੋ ਗਏ ਨੇ ਅਤੇ ਗੱਦੀ 'ਤੇ ਬਿਰਾਜਮਾਨ ਹੋ ਗਏ ਨੇ ਅਤੇ ਵਹੀਰ ਦੇ ਰੂਪ ਦੇ ਵਿੱਚ ਹੁਣ ਜਿਹੜਾ ਦਰਸ਼ਨ ਕਰਨ ਇੱਥੇ ਆ ਰਹੇ ਨੇ, ਹੋਵੇ ਨਾ ਇੱਥੇ ਆਣ ਕੇ ਅਤੇ ਆਪਣਾ ਉਹ ਪੱਕੇ ਪੈਰ ਜਮਾ ਕੇ ਬਹਿ ਜਾਣਾ। ਅਤੇ ਇਸ ਤੋਂ ਪਹਿਲਾਂ ਕਿ ਕੋਈ ਵਿਵਾਦ ਖੜ੍ਹਾ ਹੋਵੇ, ਅਸੀਂ ਹੋਏ ਨਾ ਹੋਏ ਜਿੰਦਾ ਮਾਰ ਕੇ ਅਤੇ ਨਿਕਲ ਜਾਈਏ। ਉਹਨਾਂ ਨੇ ਇਸ ਤਰ੍ਹਾਂ ਦੀਆਂ ਅੰਦਰ ਵਿਚਾਰਾਂ ਕਰਕੇ ਅਤੇ ਮਹਾਰਾਜ ਦੇ ਸਥਾਨ ਨੂੰ ਜਿੰਦਰਾ ਮਾਰ ਕੇ, ਬੂਹੇ ਮਾਰ ਕੇ, ਜਿੰਦੇ ਮਾਰ ਕੇ ਅਤੇ ਉਹ ਨਿਕਲ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਪਹੁੰਚੇ ਤਾਂ ਅੱਗੇ ਜਿੰਦੇ ਵੱਜੇ ਹੋਏ ਨੇ। ਜੇ ਤਾਂ ਕਾਹਲੇ ਸੁਭਾਅ ਦੇ ਹੁੰਦੇ ਅੱਜ ਵਰਗੇ ਕੋਈ, ਜਿਸ ਤਰ੍ਹਾਂ ਅੱਜ ਕਰਦੇ ਨੇ ਲੋਕ, ਤੇ ਫਿਰ ਤਾਂ ਜਿੰਦੇ ਤੋੜ ਦਿੰਦਿਆਂ ਮਿੰਟ ਵੀ ਨਹੀਂ ਸੀ ਲੱਗਣਾ। ਪਰ ਸਤਿਗੁਰੂ ਜੀ ਨੇ ਆਖਿਆ, ਨਹੀਂ, ਅਸੀਂ ਜਿੰਦਿਆਂ ਨੂੰ ਨਹੀਂ ਕੁਝ ਕਹਿਣਾ, ਤੁਸੀਂ ਇੱਥੇ ਬਾਹਰ ਇਸ਼ਨਾਨ ਕਰ ਲਓ, ਅਰਦਾਸ ਕਰ ਲਓ, ਦਰਸ਼ਨ ਦੀਦਾਰੇ ਕਰ ਲਓ ਅਤੇ ਬਸ ਇੱਥੋਂ ਹੀ ਆਪਾਂ ਚਲੇ ਜਾਣਾ ਵਾਪਸ। ਅੱਜ ਜਦੋਂ ਜਾਂਦੇ ਹਾਂ ਨਾ ਸ੍ਰੀ ਹਰਿਮੰਦਰ ਸਾਹਿਬ ਆਪਾਂ, ਅਤੇ ਜਿਹੜਾ ਅਕਾਲ ਤਖਤ ਸਾਹਿਬ ਦੀ ਚੜ੍ਹਦੇ ਵਾਲੇ ਪਾਸੇ ਦੀ ਬਾਹੀ ਆ, ਉਸ ਪਾਸੇ ਨੂੰ ਜਿਹੜਾ ਵਾ ਉਹ ਉਸ ਜਗ੍ਹਾ ਦੇ ਉੱਤੇ ਬੈਠੇ ਸਨ ਜਿੱਥੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਬਣਿਆ ਹੋਇਆ, ਗੁਰਦੁਆਰਾ ਥੜਾ ਸਾਹਿਬ। ਅਤੇ ਸੱਚੇ ਪਾਤਸ਼ਾਹ ਮਹਾਰਾਜ ਆਖਣ ਲੱਗੇ, ਭਾਈ ਨਹੀਂ, ਅਸੀਂ ਵਾਦ ਵਿਵਾਦ ਵਿੱਚ ਨਹੀਂ ਪੈਣਾ, ਤੁਸੀਂ ਜਿੰਦਿਆਂ ਦੇ ਜਿੰਦੇ ਹੀ ਰਹਿਣ ਦਿਓ ਅਤੇ ਅਸੀਂ ਅਸੀਂ ਚਲੇ ਜਾਣਾ ਹੁਣ ਇੱਥੋਂ ਵਾਪਸ। ਇਸੇ ਤਰ੍ਹਾਂ ਹੀ ਹੋਇਆ, ਸਾਰੀਆਂ ਸੰਗਤਾਂ ਨੇ ਉੱਥੇ ਇਸ਼ਨਾਨ ਪਾਣ ਕੀਤਾ, ਗੁਰੂ ਸਾਹਿਬ ਜੀ ਚੌਂਕੜਾ ਮਾਰ ਕੇ ਬੈਠੇ ਰਹੇ। ਫਿਰ ਉੱਥੋਂ ਚਾਲੇ ਪਾ ਦਿੱਤੇ ਮਹਾਰਾਜ ਨੇ। ਅਤੇ ਬੜੀਆਂ ਇਹਦੇ ਵਿੱਚ ਗੱਲਾਂ ਵੀ ਉਹ ਕਰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੰਮ੍ਰਿਤਸਰ ਵਾਲਿਆਂ ਨੂੰ ਸਰਾਪ ਦੇ ਦਿੱਤਾ। ਨਹੀਂ, ਸਰਾਪ ਵਾਲੀ ਕੋਈ ਗੱਲ ਨਹੀਂ, ਜੋ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਉਹ ਉਹਨਾਂ ਨੇ ਕਿਹਾ ਵੀ ਇਹ ਨਹਿ ਅੰਮ੍ਰਿਤਸਰੀਏ, ਤ੍ਰਿਸ਼ਨ ਅਗਨ ਕੇ ਅੰਤਰ ਸੜੀਏ। ਇਹ ਅੰਮ੍ਰਿਤਸਰੀਏ ਲੋਕ ਨੇ, ਤ੍ਰਿਸ਼ਨਾ ਦੇ ਵਿੱਚ ਸੜੇ ਹੋਏ ਨੇ, ਅੰਦਰੋਂ ਬਿਲਕੁਲ ਸੜੇ ਹੋਏ ਲੋਕ ਨੇ। ਅਤੇ ਕੋਈ ਗੱਲ ਨਹੀਂ ਆ, ਸਾਨੂੰ ਨਹੀਂ ਦਰਸ਼ਨ ਕਰਨ ਦਿੱਤੇ ਅਤੇ ਅਸੀਂ ਚਲੇ ਜਾਵਾਂਗੇ। ਵਾਪਸ ਸੱਚੇ ਪਾਤਸ਼ਾਹ ਮਹਾਰਾਜ ਹੁਣ ਆ ਗਏ ਨੇ ਅੰਮ੍ਰਿਤਸਰ ਤੋਂ। ਅਤੇ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਹੁਣ ਜਦੋਂ ਤੁਰ ਕੇ ਆਉਂਦੇ ਨੇ ਵਾਪਸ ਅੰਮ੍ਰਿਤਸਰ ਤੋਂ, ਅਤੇ ਪਹਿਲਾ ਪੜਾਅ ਸੱਚੇ ਪਾਤਸ਼ਾਹ ਨੇ ਕੀਤਾ ਉੱਥੇ ਮਕਬੂਲਪੁਰਾ ਸ਼ਹਿਰ ਦੇ ਵਿੱਚ ਹੀ ਹੁਣ ਸਥਾਨ ਬਣਿਆ ਗੁਰਦੁਆਰਾ ਦਮਦਮਾ ਸਾਹਿਬ ਮਕਬੂਲਪੁਰੇ। ਇਸ ਇੱਥੇ ਵੀ ਸੱਚੇ ਪਾਤਸ਼ਾਹ ਦੀ ਯਾਦ ਬਣੀ ਹੋਈ ਹੈ। ਉਸ ਤੋਂ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਮਕਬੂਲਪੁਰੇ ਤੋਂ ਅੱਗੇ ਫਿਰ ਵੱਲੇ ਚਲੇ ਜਾਂਦੇ ਨੇ। ਅਤੇ ਵੱਲਾ ਜਿਸ ਨੂੰ ਮਹਾਰਾਜ ਨੇ ਆਖਿਆ ਗੁਰੂ ਕਾ ਗੱਲਾ ਅਤੇ ਮਾਈਆਂ ਰੱਬ ਰਜਾਈਆਂ। ਇਹ ਹੁਣ ਵੱਲੇ ਦਾ ਇਤਿਹਾਸ ਆਪਾਂ ਫੇਰ ਅੱਗੇ ਜਾ ਕੇ ਸਾਂਝਾ ਕਰਾਂਗੇ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਲੈ ਕਰਕੇ ਅਸੀਂ ਜੁੜੇ ਹੋਏ ਹਾਂ ਅਤੇ ਬੇਅੰਤ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੁਰਬਾਣੀ ਦੇ ਸ਼ਬਦ ਨੇ ਸਤਾਰਾਂ ਰਾਗਾਂ ਦੇ ਵਿੱਚ ਤਕਰੀਬਨ ਜਿਹੜੀ ਗੁਰੂ ਗੋਬਿੰਦ ਸੱਚੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਣੀ ਰਚੀ, ਉਸ ਬਾਣੀ ਦਾ ਵੀ ਆਪਾਂ ਕੋਈ ਇੱਕ ਇੱਕ ਸ਼ਬਦ ਦੀ ਨਾਲ ਵਿਚਾਰ ਕਰ ਵਿੱਚ ਸਾਂਝੀ ਕਰਿਆ ਕਰਾਂਗੇ। ਸਾਹਿਬ ਕਿਰਪਾ ਕਰਨ ਜੀਓ। ਵਾਹਿਗੁਰੂ ਜੀ ਕਾ ਖਾਲਸਾ।